ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕੋਰ ਸਿੰਘ ਵਾਲੇ ਦੇ ਵਿੱਚ। ਕੋਰ ਸਿੰਘ ਵਾਲਾ ਪਿੰਡ ਜ਼ਿਲ੍ਹੇ ਬਠਿੰਡੇ ਦਾ ਮਿੱਤਰੋ ਆਖਰੀ ਪਿੰਡ ਆ। ਇਹਦੋਂ ਗਾਂਹ ਹੱਦ ਮੋਗੇ ਜ਼ਿਲ੍ਹੇ ਦੇ ਪਿੰਡ ਰੌਂਤੇ ਦੀ ਸ਼ੁਰੂ ਹੁੰਦੀ ਹੈ ਮਿੱਤਰੋ। ਇੱਕ ਪਾਸੇ ਸਮਾਧ ਭਾਈ ਪਿੰਡ, ਇੱਕ ਪਾਸੇ ਭੋਡੀਪੁਰਾ ਪਿੰਡ ਆ ਜਾਂਦਾ ਵਾ। ਇਹ ਸੈਂਟਰ ਦੇ ਵਿਚਾਲੇ ਜੇ ਵਸਿਆ ਹੋਇਆ ਪਿੰਡ ਮਿੱਤਰੋ ਤੇ ਬਠਿੰਡੇ ਜ਼ਿਲ੍ਹੇ ਦਾ ਆਖਰੀ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਬਾਈ ਹੁਣਾਂ ਦੇ ਘਰੇ ਘਰੇਲੂ ਪਸ਼ੂ ਤੁਹਾਨੂੰ ਚੰਗੀ ਗਿਣਤੀ ਦੇ ਵਿੱਚ ਰੱਖੇ ਹੋਏ ਆ, ਸੋਹਣੇ ਸੁਨੱਖੇ ਜਾਨਵਰ ਆ ਬਾਈ ਹੁਣਾਂ ਦੇ ਕੋਲੇ। ਅੱਜ ਇੱਕ ਪਹਿਲਾ ਦਿਨ ਪਹਿਲਾਂ ਪਹਿਲਣ ਝੋਟੀ ਇਸ ਘਰ ਦੇ ਵਿੱਚੋਂ ਪਾਈ ਸੀ ਤੇ ਅੱਜ ਇੱਕ ਹੋਰ ਪਹਿਲਾ ਸੂਆ ਝੋਟੀ ਬਾਈ ਹੁਣਾਂ ਨੇ ਵਿਕਾਊ ਲਾਈ ਆ ਮਿੱਤਰੋ। ਬਹੁਤ ਸੋਹਣੀ ਥੱਲੋਂ ਤਿਆਰੀ ਦੇ ਵਿੱਚ ਆ ਕਰਮਾਂ ਵਾਲੀ। ਹਜੇ ਇਹਨੇ ਦਿਨ ਕੱਢ ਨੇ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦਾ ਰੇਟ ਕਰਦਾ ਬਾਈ, ਸਾਰੀ ਜਾਣਕਾਰੀ ਲਵਾਂਗੇ ਆਪਾਂ। ਗੱਲਬਾਤ ਲਈ ਬਾਈ ਨਾਲ ਕਰਦੇ ਆ ਮੁਲਾਕਾਤ। ਪਿੰਡ ਆਉਣਾ ਵਾ ਤੁਸੀਂ ਮਿੱਤਰੋ ਕੋਰ ਸਿੰਘ ਵਾਲੇ ਦੇ ਵਿੱਚ, ਕਿਹੜੇ ਘਰੇ ਆਉਣਾ, ਆਓ ਕਰਦੇ ਸਾਰੀ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ ਵੱਡੇ ਵੀਰੇ?
ਸਤਿ ਸ੍ਰੀ ਅਕਾਲ ਜੀ। ਠੀਕ ਆ ਜੀ, ਠੀਕ ਆ, ਵਧੀਆ ਵਧੀਆ ਜੀ, ਵਧੀਆ।
ਸਿਹਤਾਂ ਦੇ ਪਰਿਵਾਰ ਬਾਈ ਠੀਕ ਆ?
ਆਪਣੇ ਸੁਣਾਓ?
ਹੋ ਗਈ ਸੇਲ ਫਿਰ ਵੀਰੇ?
ਹਾਂਜੀ ਹਾਂਜੀ, ਹੋ ਗਈ ਬਈ।
ਠੀਕ ਆ ਬਈ, ਠੀਕ ਆ ਵੀਰੇ। ਤੇ ਪਹਿਲਣੀ ਆ ਬਾਈ?
ਪਹਿਲਣ ਆ ਜੀ, ਪਹਿਲਣ।
ਠੀਕ ਆ ਬਾਈ, ਠੀਕ ਆ ਵੀਰੇ। ਕਿੰਨੇ ਦਿਨ ਲੈ ਕੇ ਆਏ ਵੱਡੇ ਬਾਈ?
ਇਹ ਬਈ ਹਫਤਾ ਪਾ ਲੈ, ਹਫਤਾ ਤਾਂ ਲੈ ਜਾਣਾ ਬਈ ਇਹਨੇ।
ਹਫਤਾ ਲੈ ਜੂਗੀ ਹਜੇ।
ਹਾਂਜੀ ਹਾਂਜੀ ਬਈ, ਮੌਜ ਨਾਲ ਹਫਤਾ।
ਕੀ ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਰਿਕੂਡ ਸੀ ਬਾਈ?
ਇਹਦੀ ਮਾਂ ਨੇ ਬਈ ਆਪਣੇ ਕੋਲੇ ਆਪਾਂ ਹਰਿਆਣੇ ਤੋਂ ਲਿਆਂਦੀ ਸੀ ਇਹਦੀ ਮਾਂ, ਉਹਦੇ ਮਗਰ ਆਈ ਸੀਗੀ ਇਹ।
ਠੀਕ ਆ, ਠੀਕ ਆ, ਹਰਿਆਣੇ ਚੋਂ ਆਈ ਹੈ।
ਹਾਂ, ਪੰਦਰਾਂ ਸੋਲਾਂ ਲੀਟਰ ਇਹਦੀ ਮਾਂ ਨੇ ਦਿੱਤਾ ਆਪਣੇ ਕੋਲੇ।
ਮਤਲਬ ਕਹਿ ਦੋ ਬਾਬਾ ਘਰਾਣਾ ਪਿਛੋਕੜ ਆ ਜਿਹੜਾ ਉਹ ਇਹਦਾ ਹਰਿਆਣੇ ਦਾ ਵਾ ਹੈ।
ਹਾਂ ਬਈ ਹਾਂ।
ਠੀਕ ਆ ਬਾਈ, ਠੀਕ ਹੈ। ਵਿਰਲਾ ਵਰਲਾ ਲੇਵਾ ਲੂਵਾ ਬਹੁਤ ਸੋਹਣਾ ਤਿਆਰ ਕੀਤਾ ਯਾਰ, ਹੈਨਾ?
ਤੇ ਇਹਦੇ ਹੁਣ ਖਾਣ ਦਾ। ਹਾਂਜੀ ਹਾਂਜੀ ਬਈ,
ਹੂੰ, ਹਜੇ ਤਾਂ ਹਫ਼ਤੇ ਦਾ ਹੀ ਹੋਰ ਨਿਖਰ ਜਾਣਾ ਇਹਨੇ।
ਹਾਂਜੀ ਹਾਂ।
ਹੂੰ, ਨਹੀਂ ਠੀਕ ਆ ਬਾਈ। ਤੇ ਨਾ ਮਨ ਕੀ ਕਹਿੰਦਾ, ਕਿੰਨਾ ਦੁੱਧ ਦੇ ਜੂਗੀ ਬਈ ਪਹਿਲੇ ਸੂਏ ਵਿੱਚ?
ਇਹ ਬਈ ਬਾਂਹ ਅਗਲੇ ਦੇ ਕਰਮਾਂ ਦਾ, ਆਪਣੇ ਹਿਸਾਬ ਨਾਲ ਤਾਂ ਬਾਰਾਂ ਤੇਰਾਂ ਲੀਟਰ ਦੁੱਧ ਦੇਣਾ ਚਾਹੀਦਾ ਇਹਨੂੰ ਲਾਜ਼ਮੀ।
ਹਾਂ,
ਤੇ ਇਹਦੇ ਟੀਕਾ ਆਪਣੇ ਖਾਣ ਦਾ ਭਰਾਇਆ ਵਾ ਬਈ।
ਦੇਣਾ ਚਾਹੀਦਾ। ਹਾਂ, ਖਾਣ ਦਾ ਸੀਮਨ ਤੋਂ ਗੱਬਣਾ ਹੈ।
ਹਾਂਜੀ ਹਾਂਜੀ ਹਾਂ ਬਈ।
ਠੀਕ ਆ ਬਾਈ। ਤੇ ਅੱਛਾ, ਗਿਣਤੀ ਵਾਲੇ ਦਿਨ ਕੋਈ ਲਿਖੇ ਜਾਂਦੇ ਕਿ ਨਹੀਂ ਹਜੇ ਵੀਰੇ?
ਗਿਣਤੀ ਦੇ ਦਿਨ ਤਾਂ ਬਈ ਦਿਨਾਂ ਦੇ ਹਿਸਾਬ ਨਾਲ ਤਾਂ ਅੱਜ ਪੂਰੇ ਅੱਠ ਦਿਨ ਰਹਿ ਗਏ।
ਦਿਨ ਪੂਰੇ ਹੋਣ ਦੇ ਵਿੱਚ ਫਿਰ ਤਾਂ ਬਹੁਤ ਸੋਹਣੀ ਨਿਖਰ ਦੂ ਯਾਰ ਕਰਮਾਂ ਵਾਲੀ ਯਾਰ, ਹਨਾ?
ਹਾਂ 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 ਹਾਂ।
ਅੱਛਾ, ਰੇਟ ਬਾਈ ਕੀ ਰਹੂਗਾ ਵੀਰੇ ਇਹਦਾ?
ਰੇਟ ਬਈ ਫੋਨ ਤੇ ਕਰਾਂਗੇ।
ਅੱਛਾ, ਉਮਰ ਕਿੰਨੀ ਕੁ ਦੀ ਹੋ ਗਈ ਬਾਈ ਇਹ?
ਇਹ ਚਾਰ ਦੰਦ ਹੋ ਗਈ ਬਈ।
ਚਾਰ ਦੰਦ ਹੋ ਗਈ ਆ।
ਹਾਂਜੀ ਹਾਂਜੀ।
ਠੀਕ ਆ ਬਾਈ। ਲੈ ਵੀ ਮਿੱਤਰੋ, ਪਹਿਲਾ ਸੂਆ ਕਰਮਾਂ ਵਾਲੀ ਸੂਣ ਵਾਲੀ ਆ, ਹਫਤੇ ਦੀ ਕੱਚੀ ਆ, ਖਾਣ ਦਾ ਸੀਮਨ ਇਹਨੂੰ ਲੱਗਾ ਹੋਇਆ ਬਾਈ ਮਿੱਤਰੋ ਕਰਮਾਂ ਵਾਲੀ ਨੂੰ। ਘਰਾਣਾ ਜਿਹੜਾ ਟਿਕਾਣਾ ਇਹਦਾ ਉਹ ਹੈਗਾ ਵਾ ਹਰਿਆਣੇ ਦਾ, ਕਿਉਂਕਿ ਇਹਦੀ ਮਾਂ ਜਿਹੜੀ ਸੀ ਉਹ ਹਰਿਆਣੇ ਦੀ ਸੀ, ਉਸ ਮਾਂ ਦੇ ਮਗਰ ਇਹ ਧੀ ਆਈ ਸੀ ਕਰਮਾਂ ਵਾਲੀ। ਸੂਈ ਸਵਾਈ ਬਾਈ ਉਹਨਾਂ ਨੇ ਮੈਂ ਲਿਆਂਦੀ ਹੋਊਗੀ, ਉਹਦੇ ਮਗਰ ਕੱਟੀ ਆਈ ਸੀਗੀ। ਬਹੁਤ ਸੋਹਣਾ ਕੱਦ ਵਿੱਡ, ਬੜੀ ਪਲੀ ਸੰਭੀ, ਨੈਣ ਨਕਸ਼ ਝੋਟੀ ਦੇ ਚੰਗੇ ਆ, ਬਾਡੀ ਬਣਤਰ ਅੰਗਾ ਪੈਰਾਂ ਦੀ ਆਰਾਂ ਦੀ ਚੰਗੀ ਆ। ਹੁਣ ਲੇਵੇ ਦੀ ਬਣਾਵਟ ਵੇਖੋ ਕੋਈ ਕਿੱਡੀ ਸੋਹਣੀ ਪੱਟੀ ਇਹਨੇ ਕਰਮ ਵਾਲੀ ਨੇ। ਥੱਲੋਂ ਖਰਾ ਲੇਵਾ ਜਿੰਨਾ ਕੋਈ ਭਲਾ ਨਹੀਂ ਕੋਈ ਛਲਾ ਨਹੀਂ, ਐਨ ਠੋਸ ਲੇਵਾ ਨਿੱਗਰ ਪੱਟਾਂ ਦੇ ਸੰਨ ਵਾਲਾ। ਤੇ ਲੇਵਾ ਬਣਾਊਗੀ ਵੀ ਹਜੇ ਹੋਰ ਬਹੁਤ ਸੋਹਣਾ ਬਣਾ ਜਾਣਾ ਨੇ ਮਿੱਤਰੋ, ਚੰਗੀ ਨਿਖਰ ਜਾਣਾ ਕਰਮ ਵਾਲੀ ਨੇ। ਥੱਲੋਂ ਵਿਰਲਾ ਵੁਰਲਾ ਕੱਲਾ ਕੱਲਾ ਥਣ ਚੰਗਾ ਲੱਗਾ ਹੋਇਆ।
ਰੇਟ ਬਾਈ ਨੇ ਫੋਨ ਦੇ ਉੱਤੇ ਤੈਅ ਕਰਨਾ ਵਾ ਮਿੱਤਰੋ, ਤੇ ਆਪਾਂ ਨੰਬਰ ਲੈ ਬਾਕੀ ਬਾਈ ਨੰਬਰ ਦੱਸੀ ਕਿਹਦਾ ਦੇ ਵੀਰੇ।
ਨੰਬਰ ਆਪਣਾ ਬਾਈ ਅਠਾਨਵੇਂ ਇੱਕ ਉਨਾਹਠ ਪਚਵੰਜਾ ਇੱਕ ਸੌ ਆ ਜੀ।
ਜੀ, ਇੱਕ ਵਾਰੀ ਹੋਰ ਬੋਲੀ ਵੀਰੇ।
ਅਠਾਨਵੇਂ ਇੱਕ ਉਨਾਹਠ ਪਚਵੰਜਾ ਇੱਕ ਸੌ ਜੀ।
ਜੀ, ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਓ ਤੁਸੀਂ ਬਾਕੀ ਵੀਰੇ ਦੇ ਨਾਲ ਗੱਲਬਾਤ ਮਿੱਤਰੋ। ਪਿੰਡ ਹੈਗਾ ਕੋਰ ਸਿੰਘ ਵਾਲਾ, ਜ਼ਿਲ੍ਹਾ ਲੱਗਦਾ ਵਾ ਬਾਈ ਨੂੰ ਜਿਹੜਾ ਬਠਿੰਡਾ ਮਿੱਤਰੋ। ਰੌਂਤਾ ਪਿੰਡ ਮੋਗੇ ਜ਼ਿਲ੍ਹੇ ਦਾ ਇੱਕ ਪਾਸੇ ਹੋ ਜਾਂਦਾ ਤੇ ਇੱਕ ਪਾਸੇ ਇਹ ਪਿੰਡ ਆ ਜਾਂਦਾ ਵਾ ਮਿੱਤਰੋ। ਰੌਂਤਾ ਪੰਜ ਸੱਤ ਕਿਲੋਮੀਟਰ ਦੀ ਦੂਰੀ ਤੇ ਆ ਤੇ ਬਠਿੰਡੇ ਜ਼ਿਲ੍ਹੇ ਦਾ ਇਹ ਪਿੰਡ ਆ। ਬਾਕੀ ਗੱਲਬਾਤ ਲਈ ਆਪਾਂ ਨੰਬਰ ਵੀਰ ਦਾ ਸਕਰੀਨ ਦੇ ਉੱਤੇ ਲਾਇਆ ਹੋਇਆ। ਸਿੰਗ ਮੂੰਹ ਮੱਥੇ ਤੋਂ ਲੈ ਕੇ ਲੇਵੇ ਭਾਂਡੇ ਤੀਕ ਝੋਟੀ ਪੂਰੀ ਖਰੀ ਆ, ਲੈਣ ਯੋਗ ਚੀਜ਼ ਆ। ਬਾਕੀ ਤੁਸੀਂ ਆਪ ਪਸੰਦ ਕਰਨੀ ਆ, ਨੰਬਰ ਬਾਈ ਦਾ ਸਕਰੀਨ ਤੇ।